ਉਂਝ ਇੰਝ ਅੰਝ ਅਸੀਂ ਕਿੰਜ ਭੁੱਲ ਗਏ, ਦੋ ਨਗ ਕੀਮਤੀ ਸੀ ਕਿੱਥੇ ਰੁਲ ਗਏ। ਸੁੰਞੇ ਹੋਏ ਚੇਤੇ ਸਾਡੇ, ਙੰਙਾ ਯਈਆਂ ਹੈ ਵਿਸਾਰਿਆ, ਅਈਆਂ ਔਆਂ ਕਹਿ ਕੇ ਤਾਂ ਉਚਾਰਨ ਵਿਗਾੜਿਆ। ਰਿਹਾ ਨਾ ਗਿਆਨ ਸਾਨੂੰ, ਙੰਙਾ ਖਾਲੀ ਸਿੱਖਦੇ, ਯਤਨ ਨੀ ਕਰਦੇ ਹਾਂ, ਯਈਆਂ ਖਾਲੀ ਲਿਖਦੇ। ਹੋਏ ਹਾਂ ਅਣਜਾਣ, ਸੰਗ ਸਿੰਗ ਨੀ ਸਿਆਣਦੇ, ਅੰਗਣਾ ਤੇ ਅੰਗ ਸਿੰਗੀ ਸਿੰਗਿਆ ਨੀ ਜਾਣਦੇ। ਹਿੰਗ ਛਿੰਝ ਕੰਗਣ ਤੇ ਇੰਜਣ ਨੀ ਦਿਸਦੇ, ਜੰਝ ਜਾਂਝੀ ਜੰਝੂ ਤੇ ਤਰਿੰਜਣ ਨੀ ਦਿਸਦੇ। ਪਿੰਜਣਾ ਪਿੰਜੌਣਾ ਪੇਂਝਾ ਪੰਜ ਸਾਨੂੰ ਭੁੱਲਿਆ, ਸੰਝ ਮੁੰਝ ਮਾਂਜਣਾ ਤੇ ਮੰਝ ਸਾਨੂੰ ਭੁੱਲਿਆ। ਬੰਗ ਭੰਗ ਮੰਗ ਨੂੰ ਤਾਂ ਲੰਘੇ ਹੋ ਗਏ ਲੱਗਦੇ, ਰਿੰਗਣਾ ਤੇ ਰੰਗਣਾ ਬੇਰੰਗੇ ਹੋ ਗਏ ਲੱਗਦੇ। ਰੰਜ ਕਿਸੇ ਰੱਖਿਆ ਜੋ ਰਿੰਗਣ ਜੋਤ ਰੁੱਸਿਆ, ਯਾਣਤ ਨਾ ਭੁੰਜ ਭੰਜ ਤੇ ਸੰਜਾਨ ਖੁੱਸਿਆ। ਯਾਣ ਰੱਖੋ ਯੱਤ ਦੀ ਤੇ ਯੱਤ ਕਨੂੰ ਜਾਣਿਓ, ਯਪਨ ਨਾ ਕਰਿਓ, ਸੰਞਾਪਨ ਪਛਾਣਿਓ। ਯਾਣੋ ਗੱਲ ਇੱਕ ਮੇਰੀ ਸੰਝੀ ਹੋ ਪੰਜਾਬੀਓ, ਝਿੰਗ ਬਣ ਗੈਰਾਂ ਦੇ ਪੰਜਾਬੀ ਨਾ ਤਿਆਗਿਓ। 33 ਅੱਖਰੀ ਬਣਾ ਕੇ ਪ੍ਰਚਾਰ ਨਾ ਕਰੀਏ, ਲੰਗੜੀ ਮਾਂ ਬੋਲੀ ਸਵੀਕਾਰ ਨਾ ਕਰੀਏ।